ਮੈਂ ਕਿਹਾ ਮੈਂ ਲਾ ਤਾਂ ਦਿੱਤੇ ਇੰਨੇ ਪੈਸੇ, ਬਸ ਕੰਮ ਸਟਾਰਟ ਹੋ ਜੇ ਜਿਹੜਾ ਨਵਾਂ ਸ਼ੁਰੂ ਕਰਨ ਜਾ ਰਹੀ ਹਾਂ, ਹੋਰ ਨਾ ਕਿਤੇ ਘਰਦਿਆਂ ਤੋਂ ਗਾਲਾਂ ਪੈ ਜਾਣ।
ਸਾਰੇ ਪੈਸੇ ਲਾ ਕੇ ਠੁੰਮਕ ਠੁੰਮਕ ਤਾਂ ਮੈਂ ਐਂ ਤੁਰਦੀ ਹਾਂ ਜਿਵੇਂ ਜਾਂ ਸਰ ਮੈਨੂੰ ਆਰਡਰ ਆਏ ਪਏ ਹੁੰਦੇ ਆ ਤੇ ਬਸ ਪੈਕ ਕਰਕੇ ਭੇਜਣੇ ਆ। ਇੰਨੇ ਦਾ ਮੈਂ ਸਮਾਨ ਲਿਆ, ਮੇਰਾ ਸਮਾਨ ਵੀ ਨਹੀਂ ਬਾਹਰ ਤੱਕ ਛੱਡਿਆ ਫੜਿਆ ਇਹਨਾਂ ਨੇ। ਤੇ ਫਿਰ ਮੇਰੇ ਪੈਸੇ ਵੀ ਰਹਿੰਦੇ ਤੇ ਸਮਾਨ ਵੀ। ਮੈਂ ਕਿਹਾ ਕਿਉਂ ਵਾਪਸ ਕਿਉਂ ਲੈ ਕੇ ਜਾਣੇ ਆ ਪੈਸੇ ਘਰੇ, ਆਪਾਂ ਇਹ ਵੀ ਖਰਚ ਦਿੰਦੇ ਆ, ਗਾਲਾਂ ਖਾਵਾਂਗੇ ਪੂਰੀਆਂ ਖਾਵਾਂਗੇ। ਫਿਰ ਮੈਂ ਕਿਹਾ ਚੱਲ ਮਣਾ, ਹੋਰ ਨਾ ਕਿਤੇ ਆਟੋ ਲਈ ਵੀ ਪੈਸੇ ਨਾ ਬਚਣ। ਫਿਰ ਆਪਾਂ ਆਟੋ 'ਤੇ ਬੈਠ ਗਏ। ਬੂਥਾ ਮੇਰਾ ਐਂ ਚੱਕਿਆ ਜਿਵੇਂ ਮੈਨੂੰ ਸਾਰਾ ਕੁਝ ਪਤਾ ਹੁੰਦਾ। ਮੇਰਾ ਲੋਗੋ ਵੀ ਸਿਲੈਕਟ ਆ, ਬਟ ਕੁਛ ਵੀ ਨਹੀਂ ਮੈਨੂੰ ਪਤਾ ਸੀਗਾ। ਮੈਂ ਲੋਕਾਂ ਦੇ ਲੋਗੋ ਵੱਲ ਇੱਦਾਂ ਦੇਖਦੀ ਸੀਗੀ ਵੀ ਇਹ ਐਂ ਬਣਾ ਲੈਂਦੇ ਆ, ਮੈਂ ਕਦੋਂ ਬਣਾਉਂਗੀ।
ਤੇ ਰੱਬ ਦਾ ਨਾਂ ਲੈ ਕੇ ਮੈਂ ਸਾਰੇ ਪੈਸੇ ਲਾ ਤੇ ਜਿੰਨੇ ਵੀ ਮੇਰੇ ਅਕਾਊਂਟ 'ਚ ਸੀਗੇ। ਮੈਂ ਕਿਹਾ ਉਹਨਾਂ ਕਿਤੇ ਆਟੋ ਲਈ ਪੈਸੇ ਨਾ ਬਚਣ। ਮੈਂ ਆਟੋ ਲੈ ਕੇ ਘਰੇ ਆ ਗਈ। ਘਰੇ ਆ ਕੇ ਆਪਾਂ ਆਉਣ ਸਾਰ ਪਾ ਤੇ ਖਿਲਾਰੇ, ਕਿਉਂਕਿ ਇਹ ਤਾਂ ਹੋ ਹੀ ਨਹੀਂ ਸਕਦਾ ਵਾ ਵੀ ਪੰਜਾਬੀ ਆ ਘਰੇ ਆ ਕੇ ਦੂਰੀ ਵਾਰ ਸਮਾਨ ਨਾ ਦੇਖਣ। ਦੂਰੀ ਵਾਰ ਵੀ ਨਹੀਂ, ਦੋ ਤਿੰਨ ਵਾਰੀ ਦੇਖਦੇ ਆ, ਬਹੁਤ ਵਾਰੀ ਦੇਖਦੇ ਆ। ਵਿੱਚੇ ਮੇਰੇ ਕੱਪੜੇ ਸੀਗੇ, ਕਿਉਂਕਿ ਕੁੜੀਆਂ ਬਾਜ਼ਾਰ ਜਾਣ ਤੇ ਕੋਈ ਕੱਪੜਾ ਨਾ ਖਰੀਦਣ, ਇਹ ਕਿਵੇਂ ਹੋ ਸਕਦਾ ਵਾ? ਤੇ ਨਾਲੇ ਪਿੱਛੇ ਘਰੋਂ ਫੋਨ ਆ ਹੀ ਜਾਂਦਾ ਕਿ ਪੁੱਤ ਆਹ ਲੈ ਆਈ। ਤੇ ਮੇਰੀ ਬੇਬੇ ਨੇ ਵੀ ਐਂ ਕੀਤਾ, ਮਗਰ ਮੈਨੂੰ ਫੋਨ ਲਾਤਾ ਤੇ ਆਪਦੇ ਭਰਾ ਲਈ ਸ਼ਰਟ ਲਿਆਈ। ਫਿਰ ਮੈਂ ਕਿਹਾ ਚੱਲ ਲਿਆ ਦਿੰਦੀ ਹਾਂ, ਚੱਲ ਕੋਈ ਨਾ, ਫਿਰ ਵੀ ਭਰਾ ਵਾ। ਫਿਰ ਆਪਾਂ ਕੀ ਕਹਿੰਦੇ ਹੁੰਦੇ ਆ, ਸਾਰਾ ਸਮਾਨ ਦੇਖਿਆ, ਸਾਰਾ ਮੰਮੀ ਨੂੰ ਦਿਖਾਇਆ, ਕਿਉਂਕਿ ਮੰਮੀ ਨੂੰ ਵੀ ਬਹੁਤ ਜਲਦੀ ਸੀਗੀ ਲਵੀ ਕਦੋਂ ਆਊਗੀ ਤੇ ਵੀ ਮੈਂ ਸਾਰਾ ਸਮਾਨ ਦੇਖੂੰਗੀ। ਤੇ ਨਾਲੇ ਮੈਂ ਇੱਕ ਗੱਲ ਹੋਰ, ਮੈਂ ਰੀਓ ਦੀ ਵੀਡੀਓ ਪਾਈ ਸੀ ਤੇ ਬਹੁਤ ਸਾਰੇ ਵਿਦਵਾਨ ਮੈਨੂੰ ਕੀ ਕਹਿੰਦੇ ਹੁੰਦੇ ਕਹਿ ਰਹੇ ਸੀਗੇ ਵੀ ਤੁਸੀਂ ਰੋਡ ਤੋਂ ਕੁੱਤਾ ਲੈ ਕੇ ਲਿਆ ਕੇ ਉਹ ਪਾਲਦੇ। ਤੇ ਜੇ ਮੈਂ ਰੋਡ ਤੋਂ ਲਿਆ ਕੇ ਕੁੱਤਾ ਪਾਲ ਵੀ ਲੈਂਦੀ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਘਰੇ ਹੈਪਨ ਹੋ ਜਾਂਦਾ ਜਾਂ ਕੁਛ ਵੀ ਆ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿਸੇ ਨੂੰ ਹਲਕਾ ਹੋਇਆ ਹੋਵੇ ਜਾਂ ਕੁਛ ਵੀ ਹੋਇਆ ਹੋਵੇ, ਹੈ ਨਾ। ਤੇ ਵੈਸੇ ਇਸ ਕੰਮ ਲਈ NGO ਹੈਗੀ ਆ, ਡੌਗਸ ਦੀ ਬਹੁਤ ਸਾਰੀ NGO ਆ। ਤੇ ਆਪਾਂ ਛੋਟਾ ਕੁੱਤਾ ਤਾਂ ਘਰੇ ਲੈ ਕੇ ਆਂਦਾ ਵਾ ਤਾਂ ਕਿ ਉਹਦੇ ਵਿੱਚ ਮੋਹ ਪਿਆਰ ਪੈ ਸਕੇ ਤੇ ਆਪਾਂ ਨੂੰ ਛੋਟੇ ਹੁੰਦੇ ਤੋਂ ਹੀ ਸਾਰੀਆਂ ਹਰਕਤਾਂ ਸਿਖਾ ਸਕੀਏ। ਤੇ ਨਾਲੇ ਉਹ ਬਹੁਤ ਖੁਸ਼ ਆ। ਕੋਈ ਕਹਿ ਰਿਹਾ ਸੀਗਾ ਤੁਸੀਂ ਇਹਨੂੰ ਇਹਦੇ ਮਾਂ ਨਾਲੋਂ ਵਿਛੜਤਾ, ਤੇ ਨਾਲੇ ਜੇ ਅਸੀਂ ਨਾ ਲੈ ਕੇ ਆਉਂਦੇ, ਕੋਈ ਹੋਰ ਤਾਂ ਲੈ ਕੇ ਆਉਂਦਾ ਹੀ। ਸੋ ਅਕਲ ਬੋਲਣ ਲੱਗੇ, ਮੈਸੇਜ ਕਰਨ ਲੱਗੇ ਥੋੜ੍ਹੇ ਦੇਖ ਲਿਆ ਕਰੋ। ਨਾਲੇ ਮੈਂ ਜਿਹੜੇ ਬਕਵਾਸ ਮੈਸੇਜ ਕਰਦੇ, ਮੈਂ ਵੈਸੇ ਵੀ ਡਿਲੀਟ ਕਰ ਦਿੰਦੀ ਹੁੰਦੀ ਹਾਂ, ਮੈਂ ਰੱਖਦੀ ਨਹੀਂ। ਜਿਹੜੇ ਬੰਦੇ ਮੈਨੂੰ ਪਸੰਦ ਨਹੀਂ, ਮੈਂ ਵੈਸੇ ਵੀ ਆਪਦੀ ਲਾਈਫ 'ਚੋਂ ਡਿਲੀਟ ਕਰਕੇ ਰੱਖਦੀ ਹਾਂ। ਚਲੋ ਜੀ, ਆਪਾਂ ਸਾਰਾ ਸਮਾਨ ਦੇਖ ਕੇ, ਚਲੋ ਗੁੱਸਾ ਗਾਸਾ ਠੰਡਾ ਕਰਕੇ ਫਿਰ ਆਪਾਂ ਕੀ ਕਹਿੰਦੇ ਹੁੰਦੇ ਆ ਕਰਨ ਲੱਗ ਗਏ ਲੋਗੋ ਦੀ ਸਿਲੈਕਸ਼ਨ। ਪਹਿਲਾਂ ਮੈਂ ਪਾਠ ਕੀਤਾ, ਫਿਰ ਮੈਂ ਕੀਤਾ ਲੋਗੋ। ਹੁਣ ਮੈਂ ਕਿਹਾ ਚਲੋ ਲੋਗੋ ਸਿਲੈਕਟ ਕਰ ਲਈਏ। ਵੈਸੇ ਵੀ ਮੈਨੂੰ ਕਿਸੇ ਦਾ ਮੈਸੇਜ ਆ ਗਿਆ ਸੀਗਾ ਵੀ ਅਸੀਂ ਤੁਹਾਨੂੰ ਲੋਗੋ ਬਣਾ ਦਿੰਦੇ ਹਾਂ। ਲੋਗੋ ਵੈਸੇ ਵੀ ਉਹ ਬਣਾ ਰਹੇ ਸੀ, ਬਟ ਮੈਨੂੰ ਐਂ ਸੀਗਾ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਆਈਡੀਆ ਭੇਜਦਾ ਵੀ ਮੈਨੂੰ ਕਿੱਦਾਂ ਦਾ ਲੋਗੋ ਚਾਹੀਦਾ ਵਾ। ਫਿਰ ਆਪਾਂ ਸਰਚ ਕਰਨ ਲੱਗ ਗਏ ਤੇ ਫਿਰ ਮੈਂ ਬਹੁਤ ਸਾਰੇ ਕਲਰ ਸਰਚ ਕੀਤੇ, ਬਹੁਤ ਸਾਰੇ ਆਈਡੀਆ ਸਰਚ ਕੀਤੇ। ਫਿਰ ਮੈਨੂੰ ਇੱਕ ਦੋ ਜਿਹੜੇ ਪਸੰਦ ਆਏ, ਫਿਰ ਮੈਂ ਉਹਨਾਂ ਨੂੰ ਉਹ ਉੱਦਾਂ ਵੀਡੀਓਜ਼ ਬਣਾ ਕੇ ਭੇਜਤੀਆਂ ਵੀ ਮੈਨੂੰ ਇੱਦਾਂ ਮੂਵ ਹੋਣ ਵਾਲਾ ਚਾਹੀਦਾ ਵਾ। ਤੇ ਨਾਲੇ ਪਲੀਜ਼ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਵੀ ਜਿਹੜਾ ਜਿਹੜਾ ਆਪਾਂ ਕੰਮ ਸ਼ੁਰੂ ਕੀਤਾ, ਮੈਂ ਉਹਦੇ ਨੈਕਸਟ ਵੀਡੀਓ 'ਚ ਇੱਕ ਸੈਂਪਲ ਪਾਉਂਗੀ, ਠੀਕ ਆ, ਵੀ ਆਪਾਂ ਕੀ ਬਣਾ ਰਹੇ ਹਾਂ, ਆਪਾਂ ਕੀ ਕਸਟਮਾਈਜ਼ ਕਰ ਰਹੇ ਹਾਂ। ਤੋਂ ਤੇ ਫਿਰ ਜਿਹਨੇ ਜਿਹੜਾ ਵੀ ਕੁਛ ਬਣਵਾਉਣਾ ਹੋਵੇ ਜਾਂ ਕੁਛ ਵੀ ਕਸਟਮਾਈਜ਼ ਕਰਵਾਉਣਾ ਹੋਵੇ, ਆਪਾਂ ਨੂੰ ਆਰਡਰ ਕਰ ਸਕਦਾ ਵਾ, ਆਪਾਂ ਨੂੰ DM ਕਰ ਸਕਦਾ। ਤੇ ਨਾਲੇ ਮੈਂ ਆਪਦਾ ਸਪੈਸ਼ਲ ਅਕਾਊਂਟ ਇਹ ਵੀਡੀਓ 'ਚ ਮੈਂਸ਼ਨ ਕਰ ਰਹੀ ਹਾਂ, ਉਹ ਸਪੈਸ਼ਲ ਮੈਂ ਇਸੇ ਆਰਟ ਲਈ ਰੱਖਿਆ ਵਾ। ਤੇ ਜੇ ਕਿਸੇ ਨੇ ਪੇਂਟਿੰਗ ਜਾਂ ਐਮਬਰੋਇਡਰੀ ਕਰਾਉਣੀ ਹੋਵੇ, ਉਹ ਮੈਨੂੰ ਇਸੇ ਅਕਾਊਂਟ 'ਤੇ ਮੈਸੇਜ ਕਰਨ, ਕਿਉਂਕਿ ਆਪਾਂ ਪੇਂਟਿੰਗ, ਹੈਂਡ ਪੇਂਟਿੰਗ ਵੀ ਕਰਦੇ ਹਾਂ, ਐਮਬਰੋਇਡਰੀ ਵੀ ਕਰਦੇ ਹਾਂ, ਠੀਕ ਆ। ਤੇ ਬਾਕੀ ਫਿਰ ਆਪਾਂ ਲੋਗੋ ਸਿਲੈਕਟ ਕਰਕੇ ਤੇ ਪੰਜਾਬੀ ਕੁਛ ਖਾਣ ਨਾ, ਤੇ ਆਪਾਂ ਨੂੰ ਆ ਗਏ ਸੀਗੇ ਚੌਲ ਬਣ ਕੇ। ਫਿਰ ਬਾਅਦ 'ਚੋਂ ਆਪਾਂ ਖਾਧੇ ਚੌਲ। ਫਿਰ ਮੈਨੂੰ ਯਾਦ ਆ ਗਿਆ, ਹੈਲੋ ਗਾਇਜ਼, ਚੌਲ ਖਾ ਲਓ।